ਸਰ, ਜਿਹੜੇ ਪੀਓ ਅਰੈਸਟ ਕੀਤੇ ਆ ਦੋ ਤੁਸੀਂ, ਕੀ ਹੈ ਮਾਮਲਾ, ਕਿਹੜੇ ਮਾਮਲੇ 'ਚ ਭਗੌੜੇ ਸੀ?
ਅੱਜ ਮੈਂ ਤੇ ਮੇਰੀ ਟੀਮ ਨੇ ਦੋ ਪੀਓ ਅਰੈਸਟ ਕੀਤੇ ਆ, ਜਿਹੜੇ ਕਿ ਸਾਡੇ ਸਰਦਾਰ RS Dhillon IPS, ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਤੇ ਸਰਦਾਰ ਹਰਪ੍ਰੀਤ ਸਿੰਘ ਮੰਡੇਰ PPS, DCP investigation Amritsar ਤੇ ਸਰਦਾਰ ਨਵਜੋਤ ਸਿੰਘ ਸਿੱਧੂ PPS, ADCP investigation ਦੇ ਦਿਸ਼ਾ ਨਿਰਦੇਸ਼ ਤੇ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ, ਜਿਹਦੇ ਵਿੱਚ ਅੱਜ ਦੋ ਪੀਓ ਅਰੈਸਟ ਕੀਤੇ, ਜਿਨ੍ਹਾਂ ਵਿੱਚੋਂ ਇੱਕ ਪੀਓ ਜਿਹੜਾ ਨਰਿੰਦਰ ਸਿੰਘ ਅਲੀਅਸ ਕਾਲਾ, ਸਨ of Pritpal Singh, RO ਮੰਦਰ ਵਾਲਾ ਬਾਜ਼ਾਰ, ਥਾਣਾ ਸੁਲਤਾਨਵਿੰਡ ਦਾ ਰਹਿਣ ਵਾਲਾ। ਇਹ ਬਾਅਦ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ JMIC ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ 79 ਮਿਤੀ 1/4/2015 ਅੰਡਰ ਸੈਕਸ਼ਨ 382, 34 IPC, ਥਾਣਾ ਸੁਲਤਾਨਵਿੰਡ ਦਾ ਪੀਓ ਸੀ, ਜਿਹਦੀ ਪੀਓ ਮਿਤੀ ਗਈ 6/2/2024। ਜਿਹੜਾ ਦੂਸਰਾ ਪੀਓ ਜੀ, ਉਹ ਹੈਗਾ ਜੀ ਜੀਵਤ ਸ਼ਰਮਾ ਸਨ of ਪ੍ਰਗਟ ਲਾਲ, RO ਘਨੂਪੁਰ ਕਾਲੇ ਦਾ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਜੈਵੀਰ ਸਿੰਘ JMIC ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ 158 ਡੇਟਡ 13/7/2022 ਅੰਡਰ ਸੈਕਸ਼ਨ 379, 411 IPC, ਇਹ ਥਾਣਾ ਛੇਹਰਟਾ ਦਾ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ 5/12/2023। ਇਹ ਦੋਨੋਂ ਪੀਓ ਅਰੈਸਟ ਕੀਤੇ ਆ, ਜਿਹਦੇ ਵਿੱਚ ਇੱਕ ਪੀਓ ਦੀ ਜਿਹੜੀ ਗ੍ਰਿਫਤਾਰੀ ਉਹ ਥਾਣਾ ਸੁਲਤਾਨਵਿੰਡ ਪਾਈ ਜਾਏਗੀ, ਜਿਹੜਾ ਦੂਸਰਾ ਪੀਓ ਉਹਦੀ ਥਾਣੇ ਛੇਹਰਟੇ ਵਿੱਚ ਅਰੈਸਟ ਪਾਈ ਜਾਏਗੀ।
ਲਗਾਤਾਰ ਹੀ ਤੁਹਾਡੇ ਵੱਲੋਂ ਲੰਬੇ ਸਮੇਂ ਤੋਂ ਆਪਣੇ ਕਾਰਜਕਾਲ ਜਦੋਂ ਦਾ ਸਾਂਭਿਆ, ਤੁਸੀਂ ਬਹੁਤ ਸਾਰੇ ਪੀਓ ਗ੍ਰਿਫਤਾਰ ਕੀਤੇ ਆ। ਅਗਰ ਹੁਣ ਤੱਕ ਦੀ ਗੱਲ ਕਰੀਏ ਤੇ ਕਿੰਨੀ ਕੁ ਰੇਸ਼ੋ ਬਣਦੀ ਹੈ ਕਿ ਹੁਣ ਤੱਕ ਕਿੰਨੇ ਭਗੌੜੇ ਵਿਅਕਤੀਆਂ ਨੂੰ ਕਾਬੂ?
ਮੈਂ ਹੁਣ ਤੱਕ ਜੀ 120 ਪੀਓ ਅਰੈਸਟ ਕਰ ਚੁੱਕਾ, ਮੋਸਟਲੀ ਆਪਣੇ ਕੋਈ ਸਾਢੇ ਕੁ ਤਿੰਨ ਮਹੀਨੇ ਦੇ ਕਾਰਜਕਾਲ ਦੇ ਵਿੱਚ, ਤੇ ਅੱਗੇ ਵੀ ਸਾਡੀ ਇਹ ਮੁਹਿੰਮ ਇਸ ਤਰ੍ਹਾਂ ਹੀ ਜਾਰੀ ਰਹੇਗੀ। ਜੋ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਆਉਂਦੀਆਂ, ਉਹਦੇ ਅਕੋਰਡਿੰਗ ਆਪਾਂ ਨੂੰ ਕੰਮ ਕਰਨਾ। ਔਰ ਖਾਸ ਤੌਰ ਤੇ ਸਾਡਾ ਫੋਕਸ ਹੁੰਦਾ ਜੀ ਐਨਡੀਪੀਐਸ ਐਕਟ ਦੇ ਪੀਓ ਵੱਲ, ਜਿਹੜੇ ਕਿ ਜੋ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇ ਦੇ ਸੰਬੰਧ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਖਤ ਸਾਨੂੰ ਹਦਾਇਤਾਂ ਆਈਆਂ ਕਿ ਨਸ਼ੇ ਦੇ ਸੰਬੰਧ 'ਚ ਜਿਹੜੇ ਪੀਓ, ਇਹਨਾਂ ਵੱਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ੀਰੋ ਟੋਲਰੈਂਸ ਕੀਤਾ ਜਾਏਗਾ। ਔਰ ਸਾਡੇ ਵੱਲੋਂ ਇਹੋ ਥਿੰਕਿੰਗ ਹੁੰਦੀ ਹੈ ਕਿ ਜਿਹੜਾ ਨਸ਼ੇ ਦਾ ਪੀਓ ਆ, ਉਹਦੇ ਵੱਲ ਜਿਹੜਾ ਕੋਈ ਜ਼ਿਆਦਾ ਫੋਕਸ ਕੀਤਾ ਜਾਵੇ।